ਚੰਦਭਾਨ ਪਿੰਡ ਵਿੱਚ ਪਿਛਲੇ ਦਿਨੀ ਹੋਈਆਂ ਘਟਨਾਵਾਂ ਦਾ ਸੇਕ ਹਾਲੇ ਮੱਠਾ ਨਹੀਂ ਪੈਂਦਾ ਦਿਖਾਈ ਦਿੰਦਾ। ਅੱਜ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਜੈਤੋ ਵਿਖੇ ਰੋਸ ਮਾਰਚ ਕਰਕੇ ਬੱਸ ਸਟੈਂਡ ਵਿਖੇ ਹਲਕਾ ਵਿਧਾਇਕ ਅਮੋਲਕ ਸਿੰਘ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਜੁੜੇ ਕਿਸਾਨ, ਮਜ਼ਦੂਰ ਤੇ ਵਿਦਿਆਰਥੀ ਆਗੂਆਂ ਨੇ ਦੋਸ਼ ਲਾਇਆ ਕਿ ਵਿਧਾਇਕ ਅਮੋਲਕ ਸਿੰਘ ਗਮਦੂਰ ਸਿੰਘ ਪੱਪੂ ਤੇ ਉਸ ਦੇ ਭਰਾ ਹਰਵਿੰਦਰ ਸਿੰਘ ਦੀ ਮਦਦ ਕਰ ਰਿਹਾ ਤੇ ਲਗਾਤਾਰ ਉਸ ਨੂੰ ਬਚਾ ਰਿਹਾ ਹੈ। ਆਗੂਆਂ ਨੇ ਦੱਸਿਆ ਕਿ 10 ਮਾਰਚ ਨੂੰ ਫਰੀਦਕੋਟ ਵਿਖੇ ਐਸਐਸਪੀ ਦਫ਼ਤਰ ਮੂਹਰੇ ਇੱਕ ਵੱਡਾ ਇਕੱਠ ਕਰਕੇ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਲਈ ਦਬਾਅ ਵੀ ਬਣਾਇਆ ਜਾਏਗਾ।
ਸ਼ਹਿਰ ਨਿਵਾਸੀਓ, ਤੁਹਾਨੂੰ ਇਹ ਦੱਸਣ ਆਏ ਹਾਂ ਕਿ ਜਿਹੜੀ ਪਿਛਲੇ ਦਿਨਾਂ ਦੇ ਅੰਦਰ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਹੈ, ਉਸ ਘਟਨਾ ਦੇ ਵਿੱਚ ਇੱਥੋਂ ਦੇ MLA ਦੇ ਅਮੋਲਕ ਦਾ ਵੱਡਾ ਹੱਥ ਹੈ। ਇੱਥੋਂ ਦੀ ਸਰਕਾਰ ਜਿਹੜੀ ਦੋਸ਼ੀਆਂ ਦੇ ਨਾਲ ਖੜੀ ਹੈ। ਜਿਨ੍ਹਾਂ ਲੋਕਾਂ ਨੇ ਮਜ਼ਦੂਰਾਂ ਤੇ ਜ਼ਬਰ ਢਾਇਆ, ਉਹਨਾਂ ਦੇ ਬੱਚਿਆਂ ਨੂੰ ਕੁੱਟਿਆ, ਉਹਨਾਂ ਦੀਆਂ ਔਰਤਾਂ ਨੂੰ ਕੁੱਟਿਆ ਤੇ ਕੁੱਟ ਕੇ ਯਾਨੀ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਵਿੱਚ ਸੁੱਟਿਆ। ਯਾਨੀ ਲੋਕਾਂ ਦੀਆਂ ਜਥੇਬੰਦੀਆਂ ਨੇ, ਲੋਕਾਂ ਦੀ ਲਹਿਰ ਨੇ ਆਪਦੇ ਏਕੇ ਤੇ ਸੰਘਰਸ਼ ਦੇ ਜ਼ੋਰ ਦੇ ਨਾਲ ਉਹਨਾਂ ਸਾਰੇ ਸਾਥੀਆਂ ਨੂੰ ਜਾਣੀ ਜੇਲ੍ਹ ਤੋਂ ਰਿਹਾ ਕਰਾਇਆ। ਪਰ ਇੱਥੋਂ ਦੀ ਹਕੂਮਤ, ਇੱਥੋਂ ਦਾ ਪ੍ਰਬੰਧ ਜਾਣੀ ਅਜੇ ਤੱਕ ਵੀ ਜਿਹੜੇ ਚੰਦਭਾਨ ਦੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ। ਇੱਥੋਂ ਦੀਆਂ ਅਦਾਲਤਾਂ, ਇੱਥੋਂ ਦੀਆਂ ਪੁਲਿਸਾਂ, ਜਿਹੜੇ ਸਾਡੇ ਲੋਕਾਂ ਨੂੰ ਕਿਹਾ ਜਾਂਦਾ ਇਹ ਤੁਹਾਡੀ ਸੇਵਾ ਵਾਸਤੇ ਨੇ, ਇਹ ਤੁਹਾਡੀ ਰਾਖੀ ਵਾਸਤੇ ਨੇ, ਪਰ ਭੈਣੋ ਤੇ ਭਰਾਵੋ, ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਿਹੜਾ ਇਹ ਪ੍ਰਬੰਧ ਹੈ, ਇਹ ਲੋਕਾਂ ਦੀ ਕਿਰਤ ਤੇ ਪਲਦਾ ਪ੍ਰਬੰਧ ਹੈ। ਇਹ ਪ੍ਰਬੰਧ ਜਿਹੜੀ ਲੋਕਾਂ ਦੀ ਲੁੱਟ ਕਰਦਾ ਹੈ ਤੇ ਇਸ ਲੁੱਟ ਨੂੰ ਜਾਣੀ ਬਰਕਰਾਰ ਰੱਖਣ ਦੇ ਵਾਸਤੇ ਇੱਥੋਂ ਦੀਆਂ ਪੁਲਿਸਾਂ ਦਾ ਤੇ ਇੱਥੋਂ ਦੀਆਂ ਅਦਾਲਤਾਂ ਦਾ ਜਾਣੀ ਵੱਡਾ ਹੱਥ ਹੈ। ਇਹੀ ਵਜ੍ਹਾ ਕਿ ਮਜ਼ਦੂਰਾਂ ਤੇ ਜ਼ਬਰ ਹੋਇਆ, ਮਜ਼ਦੂਰਾਂ ਨੂੰ ਜਾਣੀ ਛੱਲੀਆਂ ਵਾਂਗੂ ਜਾਣੀ ਕੁੱਟ ਕੇ ਸੁੱਟ ਦਿੱਤਾ ਤੇ ਉਹਨਾਂ ਦੋਸ਼ੀਆਂ ਨੂੰ ਅਜੇ ਤੱਕ ਵੀ ਜਾਣੀ ਗ੍ਰਿਫਤਾਰ ਨਹੀਂ ਕੀਤਾ। ਅਸੀਂ ਇੱਥੋਂ ਦੇ ਪ੍ਰਬੰਧ ਨੂੰ, ਇੱਥੋਂ ਦੇ ਰਾਜ ਭਾਗ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਲੋਕ ਐ ਕੁੱਟ ਕੇ ਦਬਾਏ ਨਹੀਂ ਜਾ ਸਕਦੇ। ਜੇ ਤੁਸੀਂ ਲੋਕਾਂ ਨੂੰ ਕੁੱਟ ਕੇ ਦਬਾ ਸਕਦੇ ਹੁੰਦੇ ਤਾਂ ਫਿਰ ਜਾਣੀ 10 ਤਰੀਕ ਨੂੰ ਲੋਕ ਐ ਫਰੀਦਕੋਟ ਨਹੀਂ ਜਾਂਦੇ। ਜਾਣੀ 10 ਤੇ ਅੱਜ ਵੀ ਜਾਣੀ ਚੰਦਭਾਨ ਦੇ ਮਜ਼ਦੂਰ ਕਿ ਜਿਹੜਾ ਤੁਸੀਂ ਸੋਚਿਆ ਸੀ ਵੀ ਕੁੱਟ ਕੇ ਪੱਧਰ ਕਰ ਦਾਂਗੇ, ਇਹ ਅੱਜ ਤੋਂ ਬਾਅਦ ਜਾਣੀ ਬੋਲਣਗੇ ਨਹੀਂ ਹੈ। ਪਰ ਤੁਸੀਂ ਦੇਖ ਸਕਦੇ ਹੋ, ਇਹ ਉਹੀ ਚੰਦਭਾਨ ਦੇ ਮਜ਼ਦੂਰ ਨੇ ਜਿਨ੍ਹਾਂ ਨੂੰ ਤੁਸੀਂ ਜਾਣੀ ਘਰਾਂ ਤੋਂ ਬੇਘਰ ਕੀਤਾ ਸੀ, ਜਿਨ੍ਹਾਂ ਦੇ ਤੁਸੀਂ ਘਰ ਉਜਾੜੇ ਸੀ। ਇਸ ਕਰਕੇ ਸਾਡੀ ਇਹ ਜਥੇਬੰਦੀਆਂ ਦੀ ਇਹ ਮੰਗ ਹੈ ਕਿ ਜਦੋਂ ਤੱਕ ਜਿਹੜੇ ਦੋਸ਼ੀ ਨੇ, ਜਿਹੜੇ ਇੱਥੋਂ ਦੇ MLA ਅਮੋਲਕ ਦੀ ਜਾਣੀ ਬੁੱਕਲ 'ਚ ਬੈਠੇ ਹੋਏ ਨੇ, ਜਦੋਂ ਤੱਕ ਉਹ ਸਲੀਕਾਂ ਦੇ ਪਿੱਛੇ ਨਹੀਂ ਜਾਂਦੇ, ਉਦੋਂ ਤੱਕ ਜਿਹੜੀ ਸਾਡੀ ਲੋਕਾਂ ਦੀ ਲਹਿਰ ਨੇ ਐਂ ਟਿਕ ਕੇ ਨਹੀਂ ਬੈਠਣਾ ਕਿ ਅਸੀਂ ਇਸ ਮੁਲਕ ਦੇ ਅੰਦਰ ਜਿਹੜੀ ਮਜ਼ਦੂਰਾਂ ਦੀ ਉਹ ਪੁੱਗਤ ਵਾਲਾ ਰਾਜ ਬਣਾਉਣਾ ਹੈ। ਜਿਹੜੇ ਮਜ਼ਦੂਰਾਂ ਨੂੰ ਇਹ ਕੀੜੇ ਮਕੌੜੇ ਸਮਝਦੇ ਨੇ, ਜਿਨ੍ਹਾਂ ਬਾਰੇ ਇਹ ਕਹਿੰਦੇ ਨੇ ਕਿ ਆਹ ਬੇੜੇ ਵਾਲੇ ਜਿਹੜੀ ਚਾਂਬੜੇ ਫਿਰਦੇ ਨੇ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਮਜ਼ਦੂਰ ਹੁਣ ਜਥੇਬੰਦ ਹੋ ਗਏ। ਹੁਣ ਇਹ ਮਜ਼ਦੂਰ ਜਿਹੜੀ ਪਹਿਲਾਂ ਨੇ ਉਹ ਮਜ਼ਦੂਰ ਨਹੀਂ ਰਹੇ, ਤੇ ਇਹਨਾਂ ਮਜ਼ਦੂਰਾਂ ਨੇ ਆਪਦਾ ਮਾਨ ਸਨਮਾਨ ਇਸ ਮੁਲਕ 'ਚ ਬਹਾਲ ਕਰਾਉਣਾ ਹੈ, ਆਪਦੀ ਪੁੱਗਤ ਵਾਲਾ ਇਹ ਸਮਾਜ ਇਸ ਪ੍ਰਬੰਧ ਦੇ ਅੰਦਰ ਆਪਦੀ ਉਹ ਜਗ੍ਹਾ ਹਾਸਲ ਕਰਨੀ ਹੈ।
ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਵੱਲੋਂ ਜੈਤੋ ਦੇ ਵਿੱਚ MLA Amolak Singh ਦਾ ਜਿਹੜਾ ਉਹ ਪੁਤਲਾ ਫੂਕਿਆ ਜਾ ਰਿਹਾ। ਲਗਭਗ ਸਾਰੇ ਪੰਜਾਬ ਦੇ ਕੀ, ਪੂਰੇ ਭਾਰਤ ਦੇ ਕੀ, ਬਾਹਰਲੇ ਮੁਲਕਾਂ ਤੱਕ ਜਿਹੜੀ ਚੰਦਭਾਨ ਦੀ ਕਹਾਣੀ ਆ ਲੋਕਾਂ ਤੱਕ ਪਹੁੰਚ ਚੁੱਕੀ ਆ ਕਿ ਕਿਸ ਤਰੀਕੇ ਨਾਲ MLA Amolak Singh ਜਿਹੜਾ ਉਹ ਚੰਦਭਾਨ ਦੇ ਲੋਕਾਂ ਨੂੰ ਆਪਣੀ ਲੱਤ ਹੇਠ ਦੀ ਕੱਢਣਾ ਚਾਹੁੰਦਾ ਸੀਗਾ, ਤੇ ਜਦੋਂ ਲੋਕਾਂ ਨੇ ਇਹ ਸਵੀਕਾਰ ਨਹੀਂ ਕੀਤਾ ਕਿ ਅਸੀਂ ਅਮੋਲਕ ਸਿੰਘ ਦੀ ਹੈਂਕੜ ਦੇ ਜਿਹੜਾ ਅੱਗੇ ਝੁਕਾਂਗੇ ਨਹੀਂ, ਤੇ ਫਿਰ ਇੱਕ ਮਾਮੂਲੀ ਜਿਹੜਾ ਨਿਕਾਸੀ ਪਾਣੀ ਦੀ ਨਾਲੀ ਦਾ ਮਸਲਾ ਬਣਾ ਕੇ ਤੇ ਲੋਕਾਂ ਉੱਪਰ ਜਿਹੜਾ ਕਿਸ ਤਰੀਕੇ ਨਾਲ ਤਸ਼ੱਦਦ ਢਹਾਇਆ, ਤੁਸੀਂ ਸਾਰੇ ਲੋਕਾਂ ਨੇ ਦੇਖਿਆ ਕਿ ਇੱਕ ਛੋਟੇ ਜਿਹੇ ਮਸਲੇ ਨੂੰ ਉਭਾਰ ਕੇ ਆਪਦੀ ਸਰਕਾਰ ਦੀ ਸ਼ਹਿ ਦੇ ਉੱਤੇ ਤੇ ਇਹ ਦਿਖਾਇਆ ਉਹਨੇ ਕਿ ਸਭ ਤੋਂ ਵੱਡਾ ਗੁੰਡਾ ਜਿਹੜਾ ਅਮੋਲਕ ਸਿੰਘ ਆ ਜੈਤੋ ਦੇ ਵਿੱਚ MLA, ਕਿਸ ਤਰੀਕੇ ਨਾਲ ਚੰਦਭਾਨ ਦੇ ਲੋਕਾਂ ਦੇ ਉੱਪਰ ਪੁਲਿਸ ਤੋਂ ਅੱਧਾ ਤਸ਼ੱਦਦ ਜਿਹੜਾ ਕਰਵਾਇਆ ਜਾਂਦਾ। ਪੁਲਿਸ ਦਾ ਅੰਨ੍ਹਾ ਤਸ਼ੱਦਦ ਹੋਣ ਦੇ ਬਾਵਜੂਦ ਵੀ ਉਹਨਾਂ ਲੋਕਾਂ ਦੇ ਉੱਪਰ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ, ਉਹਨਾਂ ਦੇ ਘਰਾਂ ਬਾਰਾਂ ਦੀ ਭੰਨ ਤੋੜ ਕੀਤੀ ਜਾਂਦੀ ਆ। ਇੱਥੋਂ ਤੱਕ ਕਿ ਘਰਾਂ ਦੇ ਵਿੱਚ ਜਿਹੜੇ ਬਾਥਰੂਮਾਂ ਦੇ ਗੇਟ ਤੱਕ, ਜਿਹੜੀਆਂ ਫਲੱਸ਼ ਦੇ ਵਿੱਚ ਲੱਗੀਆਂ ਹੋਈਆਂ ਟੈਂਕੀਆਂ ਤੱਕ ਜਿਹੜੀਆਂ ਪੁਲਿਸ ਨੇ ਨਹੀਂ ਛੱਡੀਆਂ। ਉਹ ਸਾਰਾ ਕੁਝ ਪੁਲਿਸ ਦੇ ਨਾਲ ਮਿਲ ਕੇ ਗਮਦੂਰ ਦੇ ਗੁੰਡਿਆਂ ਨੇ ਜਿਹੜਾ ਉਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਅੱਜ ਇਸੇ ਕਰਕੇ ਅਮੋਲਕ ਸਿੰਘ ਦੀ ਅਰਥੀ ਫੂਕ ਰਹੇ ਆ ਕਿ ਤੁਸੀਂ ਸ਼ਾਇਦ ਤਾਂ ਤੁਸੀਂ ਭੁਲੇਖਾ ਪਾ ਲਿਆ ਸੀਗਾ ਕਿ ਲੋਕਾਂ ਦੀ ਆਵਾਜ਼ ਨੂੰ ਦਬਾ ਲਾਂਗੇ, ਤੇ ਦੇਖ ਲੈਣਾ ਚਾਹੀਦਾ ਅਮੋਲਕ ਸਿੰਘ ਨੂੰ ਕਿ ਅੱਜ ਲੋਕ ਜਿਹੜੇ ਕਿਸ ਤਰੀਕੇ ਨਾਲ ਤੇਰਾ ਪਿੱਟ ਸਿਆਪਾ ਕਰਨ ਵਾਸਤੇ ਇੱਥੇ ਜੈਤੋ ਦੇ ਵਿੱਚ ਪਹੁੰਚੇ ਹੋਏ ਨੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਤੁਹਾਨੂੰ ਤਾਂ ਭੁਲੇਖਾ ਕਿ ਸ਼ਾਇਦ ਲੋਕਾਂ ਦੀ ਆਵਾਜ਼ ਦਬਾ ਲਾਂਗੇ, ਲੋਕਾਂ ਦੀ ਆਵਾਜ਼ ਹੁਣ ਦਬਣ ਵਾਲੀ ਨਹੀਂ। ਜਿਹੜਾ 3 ਸਾਲ ਦੇ ਵਿੱਚ ਤੁਸੀਂ ਉਹ ਬਦਲਾਅ ਦਾ ਦਾਅਵਾ ਕਰਕੇ ਆਏ ਸੀ, 3 ਸਾਲਾਂ ਦੇ ਵਿੱਚ ਜਿਹੜਾ ਕੁਝ ਨਹੀਂ ਕੀਤਾ ਗਿਆ, ਤੇ ਲੋਕਾਂ ਦੇ ਸਾਹਮਣੇ ਆਪਦੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਤੇ ਤਸ਼ੱਦਦ ਢਾਹ ਰਹੀ ਆ, ਲੋਕਾਂ ਦੇ ਉੱਪਰ ਪਰਚੇ ਪਾਏ ਜਾ ਰਹੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਲੋਕਾਂ ਨੂੰ ਚੁੱਪ ਕਰਾ ਲਾਂਗੇ।
ਇਹ ਜਿਹੜੇ ਕਿਰਤੀ ਲੋਕ ਹੁਣ ਘਰਾਂ ਦੇ ਵਿੱਚ ਅੰਦਰ ਵੜ ਕੇ ਚੁੱਪ ਕਰਕੇ ਨਹੀਂ ਬੈਠਣਗੇ। ਉਹਦੀ ਤਾਜ਼ੀ ਉਦਾਹਰਨ ਤੁਹਾਡੇ ਸਾਹਮਣੇ ਰੱਖ ਦਿੰਨੇ ਆ ਕਿ ਸੰਗਰੂਰ ਦੇ ਵਿੱਚ ਜਿਹੜਾ ਬੇਚਿਰਾਗ ਪਿੰਡ ਸੀਗਾ, ਉਹ ਕਿਰਤੀ ਲੋਕਾਂ ਨੇ ਉੱਥੇ ਜਾ ਕੇ ਚਿਰਾਗ ਲਗਾਇਆ ਤੇ 927 ਕਿੱਲੇ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ, ਜਿਹੜੀ ਕਿ ਮਜ਼ਦੂਰਾਂ ਨੂੰ ਜ਼ਮੀਨ ਜਿਹੜੀ ਉਹ ਵੰਡੀ ਜਾਣੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਕਾਨੂੰਨ ਬਣਿਆ ਹੋਇਆ 17.5 ਏਕੜ ਵਾਲਾ, ਲੈਂਡ ਸੀਲਿੰਗ ਐਕਟ ਵਾਲਾ, ਇਹ ਜਿਹੜਾ ਉਹ ਵੀ ਲੋਕ ਲਾਗੂ ਕਰਵਾਉਣ ਵਾਸਤੇ ਲੜਨਗੇ। ਇਹੀ ਤਕਲੀਫ ਆ ਇਥੋਂ ਦੇ ਹਾਕਮ ਜਮਾਤ ਲੋਕਾਂ ਨੂੰ। ਉਹਨਾਂ ਨੂੰ ਤਾਂ ਹੀ ਇਹਨਾਂ ਲੋਕਾਂ ਦੀਆਂ ਗੱਲਾਂ ਰੜਕਦੀਆਂ ਨੇ। ਉਹਨਾਂ ਨੂੰ ਰੜਕਦਾ ਕਿ ਇਹ ਲੋਕ ਜਿਹੜੇ ਹੁਣ ਉੱਠਣ ਲੱਗ ਗਏ ਆ, ਹੁਣ ਇਹ ਆਪਣੇ ਹੱਕ ਮੰਗਣ ਲੱਗ ਗਏ ਆ। ਇਸੇ ਕਰਕੇ ਜਿਹੜਾ ਉਹ ਤੁਹਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਆ। ਤੇ ਅਸੀਂ ਦੱਸਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਕਿ ਤੁਸੀਂ ਆ 3 ਸਾਲਾਂ ਦੇ ਵਿੱਚ ਲਗਾਤਾਰ ਥੁੱਕ ਥੁੱਕ ਕੇ ਚੱਟਿਆ ਆ। ਚੰਦਭਾਨ ਵਾਲੇ ਕੇਸ ਦੇ ਵਿੱਚ ਵੀ ਜਿਹੜਾ ਕਿ ਤੁਸੀਂ ਪਿਛਲੇ ਦਿਨੀ ਮਨਿੰਦਰਜੀਤ ਤੇ ਪਰਚਾ ਕਰਵਾਇਆ, ਉਹਦੇ ਵਿੱਚ ਵੀ ਤੁਸੀਂ ਥੁੱਕ ਕੇ ਚੱਟਿਆ, ਆਪਦਾ ਪਰਚਾ ਵਾਪਸ ਕਰਾਇਆ। ਹੁਣ ਵੀ ਤੁਹਾਨੂੰ ਉਹ ਥੁੱਕ ਕੇ ਚੱਟਣਾ ਪੈਣਾ ਚੰਦਭਾਨ ਵਾਲੇ ਕੇਸ ਦੇ ਵਿੱਚ। ਜਿਹੜਾ ਤੁਸੀਂ ਵੱਡੀ ਪੱਧਰ ਤੇ ਜ਼ੋਰ ਲਾ ਰਹੇ ਹੋ ਆਮ ਆਦਮੀ ਪਾਰਟੀ ਕਿ ਅਸੀਂ ਗਮਦੂਰ ਹੋਰਾਂ ਦੀਆਂ ਗ੍ਰਿਫਤਾਰੀਆਂ ਨਹੀਂ ਹੋਣ ਦੇਣੀਆਂ, ਅਸੀਂ ਦੱਸਣਾ ਚਾਹੁੰਦੇ ਆ ਕਿ ਗਮਦੂਰ ਹੋਰਾਂ ਦੀਆਂ ਗ੍ਰਿਫਤਾਰੀਆਂ ਵੀ ਹੋਣਗੀਆਂ ਤੇ ਤੁਹਾਡੇ ਮੂੰਹ ਤੇ ਵੀ ਕਰਾਰੀ ਚਪੇੜ ਜਿਹੜੀ ਉਹ ਵੱਜੂਗੀ ਆਮ ਆਦਮੀ ਪਾਰਟੀ ਦੇ। ਤੇ ਨਾਲ ਹੀ ਅਸੀਂ ਇਹ ਵੀ ਦੱਸਦੇ ਆ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਝੱਗੇ ਦੇ ਮੇਚ ਜਿਹੜੇ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕ ਲੈਣਗੇ, ਤੁਹਾਡੇ ਤੋਂ ਹਿਸਾਬ ਲਏ ਜਾਣਗੇ ਕਿ ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਉੱਪਰ ਇੰਨਾ ਤਸ਼ੱਦਦ ਢਾਇਆ। ਤੇ ਯਾਦ ਰੱਖਿਓ ਕਿ ਜਿਹੜੀ ਚੰਦਭਾਨ ਦੇ ਵਿੱਚ ਘਟਨਾ ਵਾਪਰੀ ਆ, ਲੋਕਾਂ ਨੇ ਤੁਹਾਡਾ, ਤੁਹਾਡੀ ਸਰਕਾਰ ਦਾ, ਤੁਹਾਡੀ ਪੁਲਿਸ ਦਾ, ਤੁਹਾਡੇ ਪ੍ਰਾਈਵੇਟ ਗੁੰਡਿਆਂ ਦਾ, ਉਹਨਾਂ ਨੇ ਤਾਂ ਡਟ ਕੇ ਮੁਕਾਬਲਾ ਕਰ ਲਿਆ, ਉਹਨਾਂ ਨੇ ਤਾਂ ਤਸ਼ੱਦਦ ਸਹਿ ਲਿਆ। ਤੇ ਪੁੱਤ ਮੇਰੇ, ਜਦੋਂ ਤੁਸੀਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਆਉਣਾ ਤੇ ਫਿਰ ਤੁਹਾਨੂੰ ਭੱਜਦਿਆਂ ਨੂੰ ਰਾਹ ਜਿਹੜਾ ਉਹ ਨਹੀਂ ਲੱਭਣਾ, ਤੁਹਾਡੇ ਤੋਂ ਹਿਸਾਬ ਜਿਹੜਾ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲਿਆ ਜਾਊਗਾ।
ਮੋਲਕ ਮਾਮਾ ਮਰ ਗਿਆ, ਮੋਲਕ ਮਾਮਾ ਮਰ ਗਿਆ, ਮੋਲਕ ਮਾਮਾ ਮਰ ਗਿਆ, ਮੋਲਕ ਮਾਮਾ ਮਰ ਗਿਆ, ਮੋਲਕ ਮਾਮਾ ਮਰ ਗਿਆ।
ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਹਾਏ। ਆਮ ਆਦਮੀ ਦੀ ਸਰਕਾਰ
ਪਹਿਲਾਂ ਉਹਨੇ ਬੁੱਕਲ ਦੇ ਵਿੱਚ ਬਿਠਾਇਆ ਹੋਇਆ ਸੀ, ਤਾਂ ਹੀ ਗ੍ਰਿਫਤਾਰੀ ਨਹੀਂ ਹੋਈ। ਦੇਖੋ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਗਰੀਬਾਂ ਦੀ ਸਰਕਾਰ ਹੈ, ਗਰੀਬਾਂ ਨੂੰ ਕਿਵੇਂ ਕੁੱਟਿਆ ਫਿਰ ਉਹ ਲੋਕਾਂ ਦੀ ਤਾਕਤ ਇਕੱਠੀ ਹੋਈ, ਜਥੇਬੰਦੀਆਂ ਇਕੱਠੀਆਂ ਹੋਈਆਂ, ਭਰਾਤਰੀ ਜਥੇਬੰਦੀਆਂ, ਲੋਕਾਂ ਦੀ ਏਕਤਾ ਹੋਈ, ਤਾਂ ਹੀ ਲੋਕਾਂ ਨੂੰ ਜਿਹੜਾ ਬਾਹਰ ਕੱਢਿਆ ਗਿਆ।
ਜੀ। ਜੀ।
ਬਾਹਰ ਕੱਢਣ ਤੋਂ ਬਾਅਦ ਆ ਜਿਹੜਾ ਇਹਨਾਂ ਉੱਪਰ ਜਿਹੜਾ ਪਰਚਾ ਦਰਜ ਹੋਇਆ ਸੀ, ਕਿਵੇਂ ਇਹਨਾਂ ਨੇ ਗੋਲੀਆਂ ਚਲਾਈਆਂ ਗਮਦੂਰ ਸਿੰਘ ਪੱਪੂ ਜੈਜੀ ਔਰ ਉਹਨਾਂ ਦੇ ਇੱਕ ਬੇਟੇ ਵੱਲੋਂ, ਲੋਕਾਂ ਤੇ ਦੁਨੀਆ ਨੇ ਦੇਖਿਆ ਕਿਵੇਂ ਲੋਕਾਂ ਦੇ ਸਾਡੇ ਗਰੀਬ ਘਰਾਂ ਦੇ ਘਰ ਜਿਹੜੇ ਉਜਾੜ ਦਿੱਤੇ ਸੀ ਇਹਨਾਂ ਨੇ, ਘਰ ਢਾਏ ਗਏ ਆ, ਗੁੰਡਾਗਰਦੀ ਕੀਤੀ ਗਈ। ਮੇਰਾ ਘਰ ਤੁਸੀਂ ਦੇਖਿਆ ਕਿਵੇਂ ਇਹਨਾਂ ਨੇ ਬਰਬਾਦ ਕੀਤਾ ਕਿ ਵਾਪਸ ਮੁੜ ਕੇ ਨਹੀਂ ਆਉਣਾ, ਕਿਵੇਂ ਧਾਰਾਵਾਂ ਲਵਾਈਆਂ ਸੀ। ਪਰ ਜਦੋਂ ਅੱਜ ਉਹਨਾਂ ਤੇ ਧਾਰਾ ਲੱਗਦੀ ਹੈ, ਉਹਨਾਂ ਦੇ ਉੱਪਰ ਪਰਚਾ ਦਰਜ ਹੋਇਆ, ਤਾਂ ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਇੱਕ ਬੰਦੇ ਦੀ ਸਟੇ ਹੋਈ ਹੈ, ਦੂਜਿਆਂ ਦੀ ਤਾਂ ਨਹੀਂ ਸਟੇ ਹੋਈ। ਪੁਲਿਸ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ। ਇਸੇ ਕਰਕੇ ਜਬਰ ਐਕਸ਼ਨ ਕਮੇਟੀ ਜਿਹੜੀ ਬਣੀ ਆ ਚੰਦਭਾਨ ਦੇ ਵਿੱਚ, ਸਾਨੂੰ ਉਹਨਾਂ ਤੇ ਮਾਣ ਆ ਤੇ ਉਹਨਾਂ ਵੱਲੋਂ ਜਿਹੜਾ ਅਗਲਾ ਜਿਹੜਾ ਉਲੀਕਿਆ ਗਿਆ 10 ਮਾਰਚ ਦਾ ਜਿਹੜਾ, ਉਸ ਦੇ ਉੱਪਰ ਅਸੀਂ ਜਿਹੜਾ ਇਕੱਠ ਆ ਜਿਹੜਾ ਬਹੁਤ ਵੱਡਾ ਇਕੱਠ ਕਰਾਂਗੇ, ਪੂਰੇ ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਜਾਵਾਂਗੇ ਆਵਾਜ਼ ਨੂੰ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਦਾ ਜਿਹੜਾ MLA ਮੋਲਕ ਆ, ਉਹ ਕੀ ਕਰਤੂਤਾਂ ਕਰਦਾ ਪਿਆ ਗਾ। ਤੇ ਕਰਤੂਤਾਂ ਦੀ ਗੱਲ ਤੁਹਾਨੂੰ ਦੱਸ ਦਿੰਦੇ ਆ। ਇਹ ਗਮਦੂਰ ਸਿੰਘ ਪੱਪੂ ਉਹ ਗਮਦੂਰ ਸਿੰਘ ਪੱਪੂ ਆ ਜੋ ਟੈਂਡਰ, ਜਿਹੜੀ ਵੀ ਸਰਕਾਰ ਹੁੰਦੀ ਆ ਉਸੇ ਸੱਤਾ ਦੇ ਧਿਰ ਦੇ ਨਾਲ ਰਲ ਜਾਂਦਾ ਤੇ ਟੈਂਡਰ ਹੁੰਦੇ ਆ ਪੱਲੇਦਾਰਾਂ ਦੇ, ਨੰਗੇ ਪੈਰਾਂ ਦੀ ਕਮਾਈ ਕਿਵੇਂ ਖਾਂਦੇ ਆ ਤੇ ਉਸੇ ਕਮਾਈ ਦੀ ਬਦੌਲਤ ਹੀ ਇਹਨੂੰ ਮੋਟਾ ਚੜਾਵਾ ਚੜਦਾ ਜਿਹੜਾ MLA ਮੋਲਕ ਨੂੰ, ਤਾਂ ਕਰਕੇ ਹੀ ਉਹਦੀ ਬਦੌਲਤ ਹੈ ਜਿਹੜਾ ਉਹਨੂੰ ਗ੍ਰਿਫਤਾਰ ਨਹੀਂ ਹੋਣ ਦਿੱਤਾ ਜਾ ਰਿਹਾ। ਲੋਕਾਂ ਨੂੰ ਜਾ ਕੇ ਦੱਸਾਂਗੇ ਵੀ ਕੀ ਆਹ ਕਰਤੂਤ ਕੀਤੀ ਆ। ਦੇਖੋ ਕਿਵੇਂ ਲੋਕਾਂ ਨੂੰ ਕਿਵੇਂ ਇਹਨਾਂ ਨੇ ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਸੀ ਕਿ ਸਰਪੰਚਾਂ ਨੂੰ ਅਸੀਂ ਸ਼ਹਿ ਦੇਵਾਂਗੇ ਕੰਮ ਕਰਨ ਦੇ ਲਈ, ਅਸੀਂ ਉਹਨਾਂ ਦੇ ਲਈ ਚੰਗੇ ਪ੍ਰਬੰਧ ਕਰਾਂਗੇ ਤੇ ਸਰਪੰਚੀ ਦੇ ਲਈ ਅਸੀਂ ਤਾਂ ਚਰਚਾ ਹੀ ਕਰ ਰਹੇ ਸੀ, ਵਿਕਾਸ ਦੀ ਗੱਲ ਕਰ ਰਹੇ ਸੀ ਤੇ ਇਕੱਠੇ ਹੋਏ ਸੀ ਲੋਕ ਉੱਥੇ ਤੇ ਇਕੱਠੇ ਹੋਏ ਲੋਕਾਂ ਨੂੰ ਕਿਵੇਂ ਤਾਬੜਤੋੜ ਗੋਲੀਆਂ ਚਲਾ ਕੇ ਤੇ ਭੁੰਨਿਆ ਗਿਆ ਤੇ ਉਹਨਾਂ ਦੇ ਘਰ ਤੋੜੇ ਗਏ ਆ। ਇਹ ਗੱਲ ਅਸੀਂ ਪਿੰਡ ਪਿੰਡ ਵਿੱਚ ਜਾ ਕੇ ਦੱਸਾਂਗੇ। ਆਉਣ ਵਾਲੇ ਦਿਨਾਂ ਵਿੱਚ 2027 ਦੇ ਵਿੱਚ ਜਦੋਂ ਚੋਣਾਂ ਹੋਣੀਆਂ, ਇਸ ਗੱਲ ਦਾ ਖਮਿਆਜਾ MLA ਮੋਲਕ ਨੇ ਤਾਂ ਭੁਗਤਣਾ ਹੀ ਭੁਗਤਣਾ, ਸੀਐਮ ਭਗਵੰਤ ਮਾਨ ਨੂੰ ਵੀ ਭੁਗਤਣਾ ਪਵੇਗਾ।